ਮੇਅਰ ਸਾਹਿਬ, ਤੁਸੀਂ ਨਵੇਂ ਪਿੰਡ ਪਾਣਾ ਚਾਹ ਰਹੇ ਹੋ, ਜਿਹੜੇ ਪੁਰਾਣੇ ਪਿੰਡ ਪਏ ਹੋਏ ਆ ਉਹਨਾਂ ਦੇ ਨੁਮਾਇੰਦੇ ਦੀ ਗੱਲ ਤੁਸੀਂ ਸੁਣਦੇ ਨਹੀਂ ਹੈਗੇ।
ਬੱਲੋ ਮਾਰਾ ਛੱਡਿਆ, ਟੀਡੀਆਈ ਛੱਡਿਆ, ਬਲਿਆਲੀ ਛੱਡਿਆ।
ਮੈਂ ਮੈਂ ਤੁਹਾਡੀ ਮੈਂ ਤੁਹਾਡੀ ਸੋਚ ਦੇ ਖਿਲਾਫ ਹਾਂ, ਮੈਂ ਤੁਹਾਡੀ ਸੋਚ ਦੇ ਖਿਲਾਫ ਹਾਂ।
ਤੁਸੀਂ ਕਹਾਂ ਖੜੇ ਹੋ ਕੇ ਖਿਲਾਫ ਹੈ? ਮੈਂ ਤੁਸੀਂ ਖਿਲਾਫ ਕਰਵਾਇਆ ਪਹਿਲਾਂ। ਜਿਹੜੇ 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 ਚੰਗੇ ਲੱਗਦੇ ਸੀ ਨਾ, ਕੋਰਟ ਹਾਊਸ ਮੇਰਾ, ਹਾਊਸ ਹੁਣੇ ਪਾਸ ਕਰਦੇ ਆ।
ਜਿਹੜੀ ਜਿਹੜੀ ਤੁਹਾਡੀ ਸ਼ਾਮ ਲੜਦੇ ਹੱਕ ਨਾ, ਉਹਦੇ ਖਿਲਾਫ ਹੈ। ਜਿਹੜੀ ਤੁਸੀਂ ਸ਼ਾਮ ਸ਼ਾਮ ਲੜ ਦੱਬਣ ਸੋਚ ਦੇ ਖਿਲਾਫ ਹੈ। ਜਿਹੜੀ ਸ਼ਾਮ ਲੜ ਦੱਬਣ ਫਿਰਦੇ ਹੋ, ਕਿਹੜੇ ਉਹਦੇ ਖਿਲਾਫ ਹੈ?
ਜਿਹੜੇ ਚੰਗੇ ਲੱਗਦੇ ਬਾਪੂ ਨੂੰ, ਜਿਹੜੇ ਚੰਗੇ ਲੱਗਦੇ ਤੁਹਾਨੂੰ ਉਹ ਪਵਾ ਲੈ, ਬਾਕੀ ਸਾਹਮਣੇ ਦੱਬੂਗਾ।
ਸ਼ਾਮ ਲੜ ਦੇ ਹੱਕ ਨੇ ਤੁਸੀਂ, ਜਿਹੜੀ ਸ਼ਾਮ ਲੜ ਦੱਬਣ ਫਿਰਦੇ ਉਹਦੇ ਖਿਲਾਫ ਹੈ।
ਗੱਲਾਂ ਕਰਦਾ ਤੂੰ, ਤੂੜੀ ਦਾ ਕੰਮ ਕਰ ਲੇਗਾ, ਹੀਰੋ ਬਣਦਾ। ਵਿੱਚ ਪਾਏ ਸੀ ਉਹ ਪਵਾ ਕੇ ਛੱਡਣੇ ਆ, ਪਵਾ ਕੇ ਪਵਾ ਕੇ ਛੱਡੂਗਾ ਮੈਂ। ਉਹ ਤੇਰਾ ਬਾਪੂ ਕਿਹੜਾ ਰਾਜਾ ਸੀਗਾ? ਗੱਲਾਂ ਕਰਦਾ ਤੂੰ। ਨਹੀਂ, ਤੁਸੀਂ ਸ਼ਾਮਲਾਤ ਕਿਹੜੀ ਸ਼ਾਮਲਾਤ ਦੇ ਬਾਪੂ ਦੀ ਸ਼ਾਮਲਾਤ ਦੱਬੀ? ਕਿਹੜੀ ਸ਼ਾਮ? ਇੱਕ ਮਿੰਟ, ਇੱਕ ਮਿੰਟ, ਮੈਂ ਇੱਕ ਮਿੰਟ, ਮੈਂ ਅੱਜ ਤਾਂ ਗ੍ਰੀਨ ਇਨਕਲੇਵ ਵਾਲੇ, ਤਾਂ ਮੈਂ ਬੜਬਾਜ ਵਾਲੇ, ਤਾਂ ਮੈਂ ਬਲੌਂਗੀ ਵਾਲੇ, ਤਾਂ ਮੈਂ ਟੀਡੀਆਈ ਵਾਲੇ, ਤਾਂ ਮੈਂ ਬਲਿਆਲੀ ਵਾਲੇ ਤਾਂ ਬੁਲਾਏ ਸੀ ਵੀ ਪਤਾ ਪਤਾ ਲੱਗ ਜੇ ਵੀ ਕੌਣ ਕਿਹਦੇ ਨਾਲ ਹੈ। ਅੱਜ ਪਤਾ ਲਾਇਆ ਉਹਨਾਂ ਨੂੰ।
ਇਹਨੇ ਨਹੀਂ ਕਰਨਾ। ਜਿਹੜੀ ਚੀਜ਼ ਵਧਾਣੀ ਆ, ਆਪਾਂ ਹੱਦਬੰਦੀ ਵਧਾਣੀ ਵਧਾ ਲਈਏ। ਆਹ ਕੂੜੇ ਦੀ ਗੱਲ ਮੇਰੀ ਗੱਲ ਸੁਣੋ, ਆਪਾਂ ਮਤਾ ਲਿਆ।
ਐਮਐਲਏ ਸਾਹਿਬ ਵਾਰ-ਵਾਰ ਕਹਿੰਦੇ ਸੀਗੇ ਕਿ ਜੀ ਮੈਂ ਤਾਂ ਜਗ੍ਹਾ ਦਿੱਤੀ, ਮੈਂ ਤਾਂ ਜਗ੍ਹਾ ਦਿੱਤੀ, ਔਰ ਦੂਜੇ ਪਾਸੇ ਕਹਿੰਦੇ ਸੀਗੇ ਸਮਕੌਲੀ ਜਗ੍ਹਾ ਹੈਗੀ, ਠੀਕ ਹੈ ਨਾ। ਉਹ ਕਮਿਸ਼ਨਰ ਸਾਹਿਬ ਨੇ ਵੀ ਦੱਸਤਾ ਕਿ ਸਰਕਾਰੀ ਤੌਰ ਤੇ ਅਸੀਂ ਜਾ ਕੇ ਵੈਰੀਫਾਈ ਕਰਕੇ ਆਏ ਆ, ਪਰ ਅਜੇ ਉਹਦੀ ਲੋਕੇਸ਼ਨ ਨਹੀਂ ਉਹਨਾਂ ਨੂੰ ਮਿਲ ਰਹੀ। ਔਰ ਜਿਹੜਾ ਮਸਲਾ ਉੱਥੇ ਖੜਾ ਕਿ ਸਰਕਾਰ ਆਪਣੇ ਜੋ ਸਰਕਾਰ ਜ਼ਿੰਮੇਵਾਰੀ ਬਣਦੀ ਆ ਉਸ ਤੋਂ ਭੱਜ ਰਹੀ ਹੈ, ਔਰ ਵਾਰ-ਵਾਰ ਗੱਲ ਉੱਥੇ ਖੜ ਜਾਣ ਜਾ ਕੇ ਕਿ ਸਾਨੂੰ ਜਗ੍ਹਾ ਦਿਓ। ਉਹ ਸਾਡੇ ਕੋਲ ਕੋਈ ਹੱਲ ਹੈ ਹੀ ਨਹੀਂ। ਅਸੀਂ ਤਾਂ ਰੌਲਾ ਪਾ ਕੇ ਦੱਸ ਸਕਦੇ ਹਾਂ ਕਿ ਜੀ ਸਰਕਾਰ ਜੋ ਵਾਅਦੇ ਕਰਕੇ ਸਰਕਾਰ ਬਣੀ ਸੀ, ਬਿਲਕੁਲ ਵੀ ਉਸ ਗੱਲ ਤੇ ਸਟੈਂਡ ਨਹੀਂ ਕਰ ਰਹੀ।
ਮੇਅਰ ਸਾਹਿਬ, ਅੱਜ ਦੀ ਹਾਊਸ ਮੀਟਿੰਗ ਕੂੜੇ ਦੀ ਸਮੱਸਿਆ ਦੇ ਹੱਲ ਲਈ ਬੁਲਾਈ ਗਈ ਸੀ, ਕੋਈ ਸਮੱਸਿਆ ਦਾ ਹੱਲ ਨਿਕਲਿਆ ਜਾਂ ਉੱਥੇ ਖੜਾ ਹੱਲ?
ਦੇਖੋ, ਗੱਲ ਇਹ ਹੈ ਕਿ ਜਿਹੜੀ ਆਪਣੀ ਅੱਜ ਮੀਟਿੰਗ ਸੀਗੀ ਬੁਲਾਈ ਹੋਈ, ਉਹਦਾ ਮੇਨ ਕਾਰਨ ਸਫਾਈ ਨੂੰ ਲੈ ਕੇ ਵੀ ਸੀਗਾ, ਔਰ ਦੂਜੀ ਗੱਲ ਇਹ ਵੀ ਸੀਗੀ ਕਿ ਕੁਝ ਏਰੀਆ ਜਿਹੜਾ ਪਹਿਲਾਂ ਹੀ ਹਾਊਸ ਦੇ ਵਿੱਚ ਪਾਸ ਕੀਤਾ ਹੋਏਗਾ, ਉਹ ਏਰੀਆ ਸਰਕਾਰ ਲੈਵਲ ਤੇ ਵਿੱਚੋਂ ਕੱਢ ਦਿੱਤਾ ਗਿਆ ਸੀਗਾ। ਉਹ ਵੀ ਅਸੀਂ ਅੱਜ ਗੱਲ ਕੀਤੀ ਆ। ਇੱਕ ਤਾਂ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਵਾਂ ਕਿ ਜਿਹੜਾ ਏਰੀਆ ਕੱਢਿਆ ਸੀਗਾ ਬਾਹਰ, ਉਹ ਦੁਬਾਰਾ ਹਾਊਸ ਨੇ ਪਾਸ ਕਰਤਾ, ਔਰ ਨਾਲ ਇਹ ਵੀ ਪਾਸ ਕੀਤਾ ਕਿ ਜੇ ਬਾਈ ਚਾਂਸ ਸਰਕਾਰ ਨੇ ਨਾ ਪਾਇਆ ਤਾਂ ਅਸੀਂ ਕੋਰਟ ਜਾਵਾਂਗੇ, ਕਾਰਪੋਰੇਸ਼ਨ ਵੀ ਕੋਰਟ ਜਾਏਗੀ, ਕਿਉਂਕਿ ਕਾਰਪੋਰੇਸ਼ਨ ਦਾ ਹਾਊਸ ਚੁਣਿਆ ਹੋਇਆ ਨੁਮਾਇੰਦੇ ਹੈਗੇ ਆ, ਇਹਨਾਂ ਵੱਲੋਂ ਮਤਾ ਜਿਹੜਾ ਸੀਗਾ ਉਹ ਪਾਸ ਕੀਤਾ ਸੀਗਾ। ਉਹ ਤਾਂ ਇਹ ਹੋਇਆ। ਦੂਸਰਾ ਜਿਹੜਾ ਆਪਣਾ ਸਫਾਈ ਨੂੰ ਲੈ ਕੇ ਗੱਲ ਹੋਈ ਆ, ਉਹ 'ਚ ਇਹ ਹੈਗਾ ਕਿ ਵੀ ਸਭ ਤੋਂ ਵੱਡੀ ਸਮੱਸਿਆ ਸੀਗੀ, ਮੰਨ ਲਓ ਐਮਐਲਏ ਸਾਹਿਬ ਵਾਰ-ਵਾਰ ਕਹਿੰਦੇ ਸੀਗੇ ਕਿ ਜੀ ਮੈਂ ਤਾਂ ਜਗ੍ਹਾ ਦਿੱਤੀ, ਮੈਂ ਤਾਂ ਜਗ੍ਹਾ ਦਿੱਤੀ, ਔਰ ਦੂਜੇ ਪਾਸੇ ਕਹਿੰਦੇ ਸੀਗੇ ਸਮਕੌਲੀ ਜਗ੍ਹਾ ਹੈਗੀ ਆ। ਉਹ ਮੈਂ ਗੱਲ ਕਲੀਅਰ ਕਰਤੀ ਕਿ ਜਿਹੜੀ ਜਗ੍ਹਾ ਉਹਨਾਂ ਨੇ ਦਿੱਤੀ ਆ, ਉਹ ਜਗ੍ਹਾ ਜੇ ਆਇਡੈਂਟੀਫਾਈ ਨਹੀਂ ਹੋਈ, ਉਹ ਜਗ੍ਹਾ ਕਿੱਥੇ ਹੈਗੀ ਆ, ਠੀਕ ਹੈ ਨਾ। ਉਹ ਕਮਿਸ਼ਨਰ ਸਾਹਿਬ ਨੇ ਵੀ ਦੱਸਤਾ ਕਿ ਸਰਕਾਰੀ ਤੌਰ ਤੇ ਅਸੀਂ ਜਾ ਕੇ ਵੈਰੀਫਾਈ ਕਰਕੇ ਆਏ ਆ, ਪਰ ਅਜੇ ਉਹਦੀ ਲੋਕੇਸ਼ਨ ਨਹੀਂ ਉਹਨਾਂ ਨੂੰ ਮਿਲ ਰਹੀ।
ਦੂਜੇ ਪਾਸੇ ਸਮਗੌਲੀ ਦੀ ਗੱਲ ਕੀਤੀ ਆ ਕਿ ਜੀ ਕਿੰਨਾ ਟਾਈਮ ਲੱਗੇਗਾ, ਉਹ ਉਹਨਾਂ ਨੇ ਦੱਸਿਆ ਕਿ ਦੋ ਸਾਲ ਲੱਗਣਗੇ ਘੱਟੋ ਘੱਟ ਪਲਾਂਟ ਲੱਗਣ ਵਾਸਤੇ। ਮੈਂ ਕਿਹਾ ਜੀ ਜੇ ਤੁਸੀਂ ਟੈਂਪਰੇਰੀ ਦਾ ਹੱਲ ਕਰਨਾ ਹੈਗਾ, ਆਪਾਂ ਰਾਤੋਂ ਰਾਤ ਜਦੋਂ ਕੋਈ ਬਾਹਰੋਂ ਕੋਈ ਪ੍ਰਾਈਮ ਮਿਨਿਸਟਰ ਆਉਂਦੇ ਆ ਜਾਂ ਰਾਸ਼ਟਰਪਤੀ ਆਉਂਦੇ ਆ, ਸਰਕਾਰਾਂ ਰਾਤੋਂ ਰਾਤ ਵੀ ਕੰਮ ਕਰਦੀਆਂ ਨੇ, ਕਿ ਆਪਾਂ ਇੱਕ ਰੋਡ ਇੱਕ ਕਿਲੋਮੀਟਰ ਜਿਹੜਾ ਹੈਗਾ ਟੋਟਾ ਜਿਹੜਾ ਸੜਕ ਦਾ ਹੈਗਾ ਕਿ ਉਹ ਤਾਂ ਰਾਤੋਂ ਰਾਤ ਬਣ ਸਕਦਾ। ਆਪਾਂ ਕਮ ਸੇ ਕਮ ਜਿਹੜਾ ਕੂੜਾ ਆਪਾਂ ਇੱਥੇ ਉਹਦਾ ਪ੍ਰੋਸੈਸਿੰਗ ਇੱਥੇ ਰੱਖ ਕੇ ਕਰਦੇ ਆ, ਉਹ ਆਪਾਂ ਉੱਥੇ ਜਾ ਕੇ ਕਰ ਲਈਏ ਤਾਂ ਕਿ ਸ਼ਹਿਰ ਸਾਫ਼ ਰਵੇ ਔਰ ਨਾ ਉਹ ਏਰੀਆ ਵੀ ਸਾਡੇ ਕਮ ਸੇ ਕਮ ਜਿਹੜੀ ਜ਼ਮੀਨ ਉਹ ਯੂਜ਼ 'ਚ ਆ ਸਕੇ। ਇਹਦਾ ਅੱਜ ਦਾ ਏਜੰਡਾ ਇਹ ਸੀਗਾ, ਉਹ ਅੱਜ ਇਹੀ ਗੱਲ ਖੜ ਗਈ, ਇੱਥੇ ਇਹ ਗੱਲ ਮੁੱਕੀ ਆ। ਪਰਸੋਂ ਵੀ ਮੈਂ ਗਿਆ ਸੀਗਾ, ਮੀਟਿੰਗ ਸੀਗੀ, ਏਅਰਪੋਰਟ ਅਥਾਰਟੀ ਦੀ ਮੀਟਿੰਗ ਸੀਗੀ, ਉੱਥੇ ਵੀ ਇਹੀ ਮਸਲਾ ਸੀਗਾ ਸਫਾਈ ਨੂੰ ਲੈ ਕੇ। ਅੱਜ ਅਸੀਂ ਮੀਟਿੰਗ ਉਹਦੇ ਰਿਗਾਰਡਿੰਗ ਹੀ ਰੱਖੀ ਸੀਗੀ ਔਰ ਜਿਹੜਾ ਮਸਲਾ ਉੱਥੇ ਖੜਾ ਕਿ ਸਰਕਾਰ ਆਪਣੇ ਜੋ ਸਰਕਾਰ ਜ਼ਿੰਮੇਵਾਰੀ ਬਣਦੀ ਆ ਉਸ ਤੋਂ ਭੱਜ ਰਹੀ ਹੈ ਔਰ ਬਾਰ-ਬਾਰ ਗੱਲ ਉੱਥੇ ਖੜ ਜਾਣ ਜਾ ਕੇ ਕਿ ਸਾਨੂੰ ਜਗ੍ਹਾ ਦਿਓ। ਜਗ੍ਹਾ ਅੱਜ ਦੀ ਡੇਟ 'ਚ ਵੀ ਜਗ੍ਹਾ ਨਹੀਂ ਹੈਗੀ ਕਿਤੇ ਵੀ।
ਮੇਅਰ ਸਾਹਿਬ ਮੇਅਰ ਸਾਹਿਬ ਹੱਲ ਇਹ ਆ ਵੀ ਸੁੱਟਣਾ ਕੂੜਾ ਕਿੱਥੇ ਆ? ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਤਾਂ ਹੋਰ ਗੰਭੀਰ ਬਣ ਜੂਗੀ। ਇਹਦੇ ਲਈ ਤੁਸੀਂ ਜਿਹੜਾ ਮੀਟਿੰਗ ਹੱਲ ਲਈ ਬੁਲਾਈ ਆ, ਪਰ ਹੱਲ ਕੋਈ ਨਿਕਲਿਆ ਨਹੀਂ, ਉੱਥੇ ਹੀ ਫਿਰ ਐਲੀਗੇਸ਼ਨ ਵਾਲਾ ਕੰਮ ਸ਼ੁਰੂ ਹੋ ਕੇ ਫਿਰ ਖਤਮ ਹੋ ਗਿਆ ਉੱਥੇ ਹੀ।
ਦੇਖੋ ਦੇਖੋ ਗੱਲ ਇਹ ਆ ਕਿ ਜਦੋਂ ਕੋਈ ਹੱਲ ਨਹੀਂ ਨਿਕਲਦੇ ਫਿਰ ਸਾਨੂੰ ਵਿਰੋਧ ਕਰਨਾ ਪੈਂਦਾ ਹੈ। ਸਾਨੂੰ ਜਿਹੜਾ ਵਿਰੋਧ ਆ, ਪਿੱਛੇ ਜੇ ਉਹਦੇ ਕੁੜੀਆਂ ਦੀਆਂ ਟਰਾਲੀਆਂ ਇੱਥੇ ਇਕੱਠੀਆਂ ਹੋ ਗਈਆਂ, ਪੱਚੀ ਛੱਬੀ ਟਰਾਲੀਆਂ ਸੀਗੀਆਂ, ਉਹ ਆਪਾਂ ਨੇ ਭੇਜੀਆਂ। ਔਰ ਉਸ ਤੋਂ ਬਾਅਦ ਅੱਜ ਮੈਂ ਤੁਹਾਨੂੰ ਫੇਰ ਤੁਹਾਡੇ ਰਾਹੀਂ ਦੱਸ ਦਿੰਦਾ ਕਿ ਸੈਕਟਰੀ ਸਾਹਿਬ ਦੇ ਦਫ਼ਤਰ ਅਸੀਂ ਜਾਵਾਂਗੇ ਦੁਬਾਰਾ ਫੇਰ ਮੁੜ ਕੇ, ਜੇਕਰ ਬਾਈ ਚਾਂਸ ਨਾ ਹੋਇਆ ਡੀ ਸਾਹਿਬ ਵਾਲੇ ਪਾਸੇ ਜਾਵਾਂਗੇ, ਜੇ ਨਾ ਫਿਰ ਵੀ ਕੋਈ ਹੱਲ ਨਾ ਹੋਇਆ ਅਸੀਂ ਕੂੜਾ ਲੈ ਕੇ, ਮੈਂ ਤੁਹਾਨੂੰ ਫੇਰ ਦੱਸ ਦਿੰਦਾ ਕਿ ਕੂੜਾ ਲੈ ਕੇ ਟਰਾਲੀਆਂ ਲੈ ਕੇ ਸੀਐਮ ਸਾਹਿਬ ਵਾਲੇ ਪਾਸੇ ਜਾਵਾਂਗੇ। ਹੋਰ ਸਾਡੇ ਕੋਲ ਕੋਈ ਹੱਲ ਹੈ ਹੀ ਨਹੀਂ। ਅਸੀਂ ਤਾਂ ਰੌਲਾ ਪਾ ਕੇ ਦੱਸ ਸਕਦੇ ਹਾਂ ਕਿ ਜੀ ਸਰਕਾਰ ਜੋ ਵਾਅਦੇ ਕਰਕੇ ਸਰਕਾਰ ਬਣੀ ਸੀ ਬਿਲਕੁਲ ਵੀ ਉਸ ਗੱਲ ਤੇ ਸਟੈਂਡ ਨਹੀਂ ਕਰ ਰਹੀ ਔਰ ਬਿਲਕੁਲ ਵੀ ਉਹਨਾਂ ਨੂੰ ਮੋਹਾਲੀ ਦਾ ਕੋਈ ਧਿਆਨ ਨਹੀਂ ਹੈਗਾ। ਹਰ ਰੋਜ਼ ਖਬਰ ਲੱਗਦੀ ਆ ਕਿ ਗਮਾਡਾ ਨੇ ਦੋ ਹਜ਼ਾਰ ਰੁਪਏ ਕਮਾਏ ਆ, ਦੋ ਹਜ਼ਾਰ ਕਰੋੜ ਰੁਪਏ ਕਮਾਏ ਆ, ਅੱਜ ਪੰਜ ਹਜ਼ਾਰ ਕਰੋੜ ਰੁਪਏ ਕਮਾਏ ਆ, ਅੱਜ ਉਹ ਅਠਾਰਾਂ ਹਜ਼ਾਰ ਪੰਜ ਹਜ਼ਾਰ ਏਕੜ ਅਕਵਾਇਰ ਕਰਨ ਜਾ ਰਹੀ ਹੈ। ਪਰ ਮੋਹਾਲੀ ਜਿਹਦਾ ਨਾਮ ਰੱਖ ਕੇ ਉਹਨੇ ਸਰਕਾਰ ਦੇ ਪਾਰਟ ਤੇ ਕਮੀ ਪੇਸ਼ੀ ਹੈਗੀ ਆ, ਸਰਕਾਰ ਆਪਣੀ ਗਲਤੀ ਸੁਧਾਰੇ ਤੇ ਸ਼ਹਿਰ ਦਾ ਮਸਲਾ ਨਾਲ ਦੀ ਨਾਲ ਹੱਲ ਹੋ ਸਕਦਾ ਹੈ।
ਇੱਕ ਤੁਸੀਂ ਦੱਸੋ ਵੀ ਜਿਹੜਾ ਸੈਕਟਰ ਅਠੱਤਰ ਦੇ ਜਿਹੜਾ ਤੁਸੀਂ ਉਸ ਦਿਨ ਪ੍ਰੋਟੈਸਟ ਕੀਤਾ, ਛੱਬੀ ਸਤਾਈ ਰੇਹੜੀ ਟਰਾਲੀਆਂ ਤੁਸੀਂ ਕਹਿ ਰਹੇ ਹੋ, ਉਹ ਫਿਰ ਅਲਟੀਮੇਟਲੀ ਤਾਂ ਉਹ ਟਰਾਲੀਆਂ ਨੂੰ ਤਾਂ ਕਿਸੇ ਨੇ ਨਹੀਂ ਰੋਕਿਆ, ਉਹ ਤਾਂ ਉੱਥੇ ਗਿਰ ਗਈਆਂ।
ਨਹੀਂ, ਮੈਂ ਦੱਸਦਾ, ਉਹ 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 ਪ੍ਰੋਟੈਸਟ ਨਹੀਂ ਸੀਗਾ, ਉਹ ਸਿੰਪਲ ਟਰਾਲੀਆਂ ਇੱਕ ਜਗ੍ਹਾ ਇਕੱਠੀਆਂ ਹੋ ਗਈਆਂ।
ਉਸ ਤੋਂ ਬਾਅਦ ਕੀ ਕੂੜਾ ਉੱਥੇ ਗਿਰਦਾ? ਜਿਹੜੇ ਬੰਦੇ ਪਿਸਟਲ ਕੱਢਦੇ ਸੀ ਉਹਨਾਂ ਦਾ ਕੀ ਬਣਿਆ ਜੀ?
ਮੈਨੂੰ ਠੇਕੇਦਾਰ ਆਇਆ, ਉਹ ਕਹਿੰਦਾ ਜੀ ਆਹ ਮੇਰੀਆਂ ਟਰਾਲੀਆਂ ਉੱਥੇ ਇਕੱਠੀਆਂ ਕੀਤੀਆਂ ਖੜੀਆਂ ਨੇ, ਔਰ ਮੈਂ ਜਦੋਂ ਉੱਥੇ ਜਾ ਲੈ ਕੇ ਜਾਂਦਾ, ਬੰਦੇ ਈਵਨ ਵੈਪਨ ਲੈ ਕੇ, ਪਿਸਤੌਲ ਲੈ ਕੇ ਉੱਥੇ ਆ ਜਾਂਦੇ ਆ ਤੇ ਸਾਡੇ ਬੰਦੇ ਜਿਹੜੇ ਡਰਦੇ ਆ, ਲੇਬਰ ਵਾਲੇ ਵਿਚਾਰੇ ਗਰੀਬ ਬੰਦੇ ਹੁੰਦੇ ਆ। ਸੋ ਮੈਂ ਉੱਥੇ ਗਿਆ, ਮੈਂ ਕਿਹਾ ਤੁਸੀਂ ਇੱਕ ਵਾਰ ਲਿਜਾ ਕੇ ਦੇਖੋ, ਕਿਉਂਕਿ ਸਰਕਾਰ ਦੇ ਜਿਹੜੇ ਬੰਦੇ ਉੱਥੇ ਬੰਦੇ ਮੂਹਰੇ ਖੜੇ ਕਰਦੇ ਸੀਗੇ, ਉਹ ਬੰਦੇ ਨੂੰ ਪਤਾ ਲੱਗ ਗਿਆ ਕਿ ਉੱਥੇ ਮੇਅਰ ਸਾਹਿਬ ਆਏ ਹੋਏ ਆ। ਮੈਂ ਉੱਥੇ ਕਿਹਾ ਕਿ ਮੈਂ ਐਸਐਸਪੀ ਨੂੰ ਵੀ ਕਹੂੰਗਾ, ਮੈਂ ਡੀਸੀ ਨੂੰ ਵੀ ਕਹੂੰਗਾ, ਮੈਂ ਕਮਿਸ਼ਨਰ ਸਾਹਿਬ ਨੂੰ ਵੀ ਕਹਿ ਰਿਹਾ, ਔਰ ਉਹਨਾਂ ਨੂੰ ਪਤਾ ਲੱਗਿਆ ਕਿ ਹੁਣ ਕਾਰਵਾਈ ਕੋਈ ਨਾ ਕੋਈ ਹੋਣੀ ਆ। ਉਹਨਾਂ ਨੇ ਆਪਣੇ ਬੰਦੇ ਪਾਸੇ ਹਟਾਤੇ ਔਰ ਗੱਡੀਆਂ ਟਰਾਲੀਆਂ ਖਾਲੀ ਹੋ ਗਈਆਂ। ਸੋ ਮੈਂ ਤੁਹਾਨੂੰ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਸਰਕਾਰ ਮਤਲਬ ਸਾਫ਼ ਤਾਂ ਕੀ ਦੇਣਾ, ਈਵਨ ਜਿਹੜੇ ਵਿਰੋਧ ਵੀ ਕਰਦੇ ਆ ਬੰਦੇ, ਉਹਨਾਂ ਦੇ ਪਿੱਛੇ ਵੀ ਉਹਨਾਂ ਦਾ ਹੱਥ ਹੈ।
ਇੱਕ ਜਿਹੜੇ ਆਰਐਮਸੀ ਪੁਆਇੰਟ ਨੇ, ਆਰਐਮਸੀ ਪੁਆਇੰਟਾਂ ਉੱਤੇ ਲੋੜ ਤੋਂ ਵੱਧ ਕੂੜਾ ਇਕੱਠਾ ਹੋ ਰਿਹਾ। ਤੁਸੀਂ ਇੱਕ ਠੇਕਾ ਦਿੱਤਾ ਹੋਇਆ, ਤੁਸੀਂ ਬੰਦੇ ਨੂੰ ਪੇ ਕਰ ਰਹੇ ਹੋ, ਤੁਸੀਂ ਹਜ਼ਾਰ ਰੁਪਏ ਤੋਂ ਬਾਅਦ ਗਿਆਰਾਂ ਬਾਰਾਂ ਸੌ ਰੁਪਏ ਪਰ ਟਨ ਦੇ ਪੇ ਕਰ ਰਹੇ ਹੋ, ਫਿਰ ਜੇ ਉਹ ਠੇਕੇਦਾਰ ਕਿਉਂ ਕੁਤਾਹੀ ਕਰ ਰਿਹਾ? ਉਹ ਉਹ ਉਹਦਾ ਤਾਂ ਤੁਹਾਡਾ ਇਹ ਸੀ ਨਾ, ਤੁਸੀਂ ਉਦੋਂ ਕਿਹਾ ਸੀ ਪੰਦਰਾਂ ਦਿਨਾਂ ਦੇ ਵਿੱਚ ਕੂੜਾ ਸਾਫ਼ ਹੋ ਜਾਊਗਾ ਸਾਰਾ, ਵੀ ਇਹ ਕੂੜਾ ਇੱਥੇ ਦਿਖੂਗਾ ਨਹੀਂ, ਇਹ ਜਿੱਥੇ ਮਰਜ਼ੀ ਲੈ ਕੇ ਜਾਓ, ਫਿਰ ਉਹ ਕਿਉਂ ਸਟੈਂਡ ਕਰ ਰਹੀ ਹੈ ਇਸ ਮਸਲੇ?
ਦੇਖੋ, ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ, ਜਿਵੇਂ ਤੁਸੀਂ ਦੱਸੀ ਆ ਗੱਲ ਆਰਐਮਸੀ ਪੁਆਇੰਟ, ਮੈਂ ਸਵੇਰੇ ਵੀ ਜਾ ਕੇ ਚੈੱਕ ਕਰਕੇ ਆਇਆ। ਉਹਨੇ ਮੈਨੂੰ ਕਿਹਾ ਕਿ ਜੀ ਮੈਂ ਕੱਲ੍ਹ ਤੱਕ ਸਾਰੇ ਜਿਹੜੇ ਆਰਐਮਸੀ ਪੁਆਇੰਟ ਖਾਲੀ ਕਰ ਦੂੰਗਾ। ਉਹਨੂੰ ਅੱਗੇ ਕੋਈ ਥੋੜ੍ਹੀ ਬਹੁਤੀ ਜਗ੍ਹਾ ਦੀ ਕੋਈ ਪ੍ਰੋਬਲਮ ਆਈ ਸੀ, ਉਹਨੇ ਹੱਲ ਕਰ ਲਿਆ ਤੇ ਉਹ ਕਹਿੰਦਾ ਮੈਨੂੰ ਚੌਵੀ ਘੰਟੇ ਦੇ ਵਿੱਚ ਵੀ ਜਿਹੜੇ ਹੈਗੇ ਆਰਐਮਸੀ ਪੁਆਇੰਟ ਮੇਰੇ ਸਾਰੇ ਖਾਲੀ ਹੋਣਗੇ।
ਅੱਛਾ ਮੇਅਰ ਸਾਹਿਬ, ਟੇਬਲ ਆਈਟਮਾਂ ਪਾਈਆਂ ਨੇ ਇਹਦੇ ਵਿੱਚ ਕੁਛ, ਜਿਹੜੇ ਪਸ਼ੂ ਅਵਾਰਾ ਪਸ਼ੂ ਜਿਹੜੇ ਜਾਂ ਪਾਲਤੂ ਪਸ਼ੂ ਨੇ ਉਹਨਾਂ ਲਈ ਜਿਹੜਾ ਵੀਹ ਹਜ਼ਾਰ ਰੁਪਏ ਤੁਸੀਂ ਜਿਹੜਾ ਫਾਈਨ ਰੱਖਿਆ, ਇਹ ਅਵਾਰਾ ਪਸ਼ੂਆਂ ਲਈ ਆ, ਦੋਨਾਂ ਪਸ਼ੂਆਂ ਲਈ
ਮੇਅਰ
ਨਹੀਂ ਨਹੀਂ, ਅਵਾਰਾ ਪਸ਼ੂਆਂ ਦਾ ਕਾਹਦਾ ਜੁਰਮਾਨਾ ਲਊਗਾ ਕੋਈ?
ਆ?
ਮੈਂ ਜ- ਜਿਹੜਾ ਅਹ, ਉਹ ਰੱਖਿਆ ਹੈਗਾ ਵੀਹ ਹਜ਼ਾਰ ਰੁਪਈਆ, ਇਹ ਪਾਲਤੂ ਲੋਕਾਂ ਨੇ ਪਸ਼ੂ ਪਾਲੇ ਹੋਏ ਆ ਔਰ ਉਹਨਾਂ ਦੁੱਧ ਚੋ ਕੇ ਤੇ ਉਹਨਾਂ ਦੇ ਰੱਸੇ ਖੋਲ੍ਹ ਦਿੰਦੇ ਆ, ਉਹਨਾਂ ਵਾਸਤੇ ਕੀਤਾ ਕਿ ਯਾਰ ਕਮ ਸੇ ਕਮ ਉਹ ਤਾਂ ਆਪਣੇ ਆਪ ਨੂੰ ਆਪਣੇ ਅੰਦਰ ਬੰਨ੍ਹ ਕੇ ਰੱਖਣ। ਜਿਹੜੇ ਅਵਾਰਾ ਹੈਗੇ ਆ ਉਹਨਾਂ ਵਾਸਤੇ ਗਊਸ਼ਾਲਾ ਵਗੈਰਾ ਨਾਲ ਗੱਲਬਾਤ ਚੱਲਦੀ ਆ, ਉਹ ਜਿਵੇਂ ਕੋਈ ਉਹਦਾ ਹੱਲ ਨਿਕਲੂਗਾ ਉਹ ਹੱਲ ਕਰਾਂਗੇ। ਤੇ ਅਸੀਂ ਤਾਂ ਮੈਂ ਤੁਹਾਨੂੰ ਦੱਸਿਆ ਹੀ ਆ ਕਿ ਆਪਣੀ ਗਊਸ਼ਾਲਾ ਵੀ ਹੈਗੀ ਆ, ਅਸੀਂ ਤਾਂ ਆਪਣੀ ਲੈਵਲ 'ਤੇ ਕੋਸ਼ਿਸ਼ ਕਰ ਰਹੇ ਹਾਂ, ਪਰ ਜਿਹੜੀ ਸਰਕਾਰ ਲੈਵਲ 'ਤੇ ਕੁਛ ਨਹੀਂ ਹੋ ਰਿਹਾ।
ਮੇਅਰ ਸਾਹਿਬ, ਜਿਹੜਾ ਪਲਾਨ
ਦੂਜੀ ਤੀਜੀ ਮੀਟਿੰਗ ਹੋ ਗਈ, ਇਹਦੇ ਵਿੱਚ ਡਿਪਟੀ ਮੇਅਰ ਸਾਹਿਬ ਨਹੀਂ ਆ ਰਹੇ ਤੁਹਾਡੇ, ਕੀ ਉਹਦੇ ਨਾਲ ਗੱਲਬਾਤ ਹੋਈ ਹੈ, ਕਿਉਂ ਨਹੀਂ ਆ ਰਹੇ, ਕੀ ਕਾਰਨ?
ਦੇਖੋ, ਇੱਥੇ ਬਾਕੀ ਵੀ ਮੈਨੂੰ ਕੌਂਸਲਰ ਪੁੱਛਦੇ ਸੀਗੇ ਜੀ ਕੁਰਸੀ ਖਾਲੀ ਆ, ਤੇ ਉਹ ਬੜੇ ਸਿਆਣੇ ਨੇ, ਸਮਝਦਾਰ ਨੇ, ਉਹ ਆਪ ਹੀ ਦੱਸ ਸਕਦੇ ਆ ਕਿ ਜੀ ਜੋ ਜ਼ਿੰਮੇਵਾਰੀ ਉਹਨਾਂ ਨੂੰ ਡਿਪਟੀ ਮੇਅਰ ਦੀ ਮਿਲੀ ਹੋਈ ਆ, ਉਹ ਅੱਜ ਵੀ ਜੇ ਕਿਤੇ ਕੋਈ ਬਿਆਨ ਲਾਉਂਦੇ ਤਾਂ ਡਿਪਟੀ ਮੇਅਰ ਲਿਖ ਕੇ ਲਾਉਂਦੇ ਆ, ਤੇ ਪਰ ਜਿਹੜੀ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਆ ਉਹ ਇੱਥੇ ਆ ਕੇ ਬੈਠ ਕੇ ਸਮੱਸਿਆਵਾਂ ਸੁਣ ਕੇ ਉਹਨਾਂ ਦਾ ਹੱਲ ਕਰਨ ਦੀ ਬਣਦੀ ਆ। ਜੇ ਉਹ ਨਹੀਂ ਆ ਰਹੇ ਤਾਂ ਉਹਨਾਂ ਤੋਂ ਤੁਸੀਂ ਪੁੱਛੋ ਵੀ ਕੀ ਕਾਰਨ ਆ ਕਿਉਂ ਨਹੀਂ ਆਉਂਦੇ।
ਮੇਅਰ ਸਾਹਿਬ, ਜਿਹੜੀ ਕਿ ਜਗ੍ਹਾ ਦਾ ਲਗਾਤਾਰ ਡਿਮਾਂਡ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ, ਤੇ ਹੁਣ ਵੀ ਕਮਿਸ਼ਨਰ ਸਾਹਿਬ ਨੇ ਵੀ ਗੱਲ ਕਹੀ ਹੈ ਕਿ ਉਹਨੂੰ ਜੇ ਹੁਣ ਵੀ ਜਗ੍ਹਾ ਮਿਲਦੀ ਹੈ ਤੇ ਅੱਜ ਵੀ ਇਹ ਪ੍ਰੋਸੈਸ ਸ਼ੁਰੂ ਕੀਤਾ, ਦੋ ਸਾਲ ਲੱਗਣਗੇ ਉਹ ਪ੍ਰੋਸੈਸ ਨੂੰ ਸ਼ੁਰੂ ਹੋਣ ਲਈ।
ਨਹੀਂ, ਉਹ ਦੋ ਗੱਲਾਂ ਨੇ। ਉਹ 'ਚ ਗੱਲ ਇਹ ਆ ਵੀ ਉਹ ਪਲਾਂਟ ਲੱਗਣ ਨੂੰ ਦੋ ਸਾਲ ਲੱਗਣੇ ਆ। ਜੇ ਸੜਕ ਬਣਾ ਕੇ ਕੰਮ ਇਮੀਡੀਏਟ ਪੰਜਾਹ ਕਿੱਲੇ ਉੱਥੇ ਜ਼ਮੀਨ ਹੈਗੀ ਆ, ਅਸੀਂ ਕੂੜਾ ਲੈ ਕੇ ਜਾਣਾ ਸ਼ੁਰੂ ਕਰੀਏ, ਉਹ ਇੱਕ ਮਹੀਨੇ ਦੇ ਵਿੱਚ ਵੀ ਸ਼ੁਰੂ ਹੋ ਸਕਦਾ ਤੇ ਕੋਈ ਲੰਬਾ ਚੌੜਾ ਨਹੀਂ। ਜੇ ਸਰਕਾਰ ਚਾਹਵੇ ਸਾਰੇ ਕੰਮ ਹੋ ਸਕਦੇ ਆ, ਪਰ ਸਰਕਾਰ ਮੈਨੂੰ ਲੱਗਦਾ ਨਹੀਂ ਕਿ ਉਹਨੂੰ ਇਹ ਲੱਗਦਾ ਕਿ ਸ਼ਾਇਦ ਵੀ ਗੰਦ ਪਾ ਕੇ ਵੀ ਵੋਟਾਂ ਮਿਲ ਜਾਂਦੀਆਂ ਨੇ। ਪਰ ਮੈਂ ਤੁਹਾਡੇ ਨਾਲ ਦੱਸਣਾ ਚਾਹੁੰਦਾ, ਲੋਕ ਬੜੇ ਸਿਆਣੇ ਆ, ਉਹਨਾਂ ਨੂੰ ਸਾਰੀ ਸਮਝ ਹੈ ਕਿ ਕਿਹੜਾ ਬੰਦਾ ਕੀ ਰੋਲ ਪਲੇ ਕਰ ਰਿਹਾ।
ਨਹੀਂ, ਪਰ ਤੁਸੀਂ ਤਾਂ ਹੁਣੇ ਇਹ ਕਹਿ ਕੇ ਹਟੇ ਹੋ ਮੀਟਿੰਗ ਦੇ ਵਿੱਚ ਕਿ ਉੱਥੇ ਦਾ ਜਿਹੜਾ ਐਮਐਲਏ ਹੈ, ਔਰ ਐਮਐਲਏ ਵੀ ਆਮ ਆਦਮੀ ਪਾਰਟੀ ਦਾ ਹੈ, ਵੀ ਉੱਥੇ ਤਿਆਰ ਖੜਾ, ਵੀ ਜੇ ਤੁਸੀਂ ਉੱਥੇ ਲੈ ਕੇ ਆਓਗੇ ਕੂੜਾ ਤਾਂ ਫਿਰ ਉਹ ਡੰਡੇ ਚੱਕਣ ਨੂੰ ਤਿਆਰ ਨੇ।
ਤੇ ਫਿਰ ਮੈਂ ਆਹੀ ਆਹੀ ਤਾਂ ਤੁਸੀਂ ਤੁਹਾਡੀ ਗੱਲ ਦੇ ਵਿੱਚ ਹੀ ਜਵਾਬ ਹੈਗਾ ਕਿ ਸਰਕਾਰ ਦਾ ਹੀ ਬੰਦਾ, ਮੈਂ ਤਾਂ ਕਿਹਾ ਵੀ ਭੇਜਦੇ ਵੀ ਇਹੀ ਨੇ, ਰੋਕਦੇ ਵੀ ਇਹੀ ਨੇ। ਔਰ ਜੇ ਉਹਨੂੰ ਸਰਕਾਰ ਲੈਵਲ ਤੇ ਕਿਹਾ ਜਾਊਗਾ ਕਿ ਬਈ ਤੂੰ ਬਿਲਕੁਲ ਨਹੀਂ ਮਤਲਬ ਕੋਈ ਉੱਥੇ ਖਰਾਬ ਕਰਨਾ, ਤੇ ਕਿਵੇਂ ਹੋਊਗਾ? ਉਹ ਜਿਹੜਾ ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਆ ਕਿ ਵੀ ਇਹ ਆਪਣੀ ਆਪ ਹੀ ਰੁਕਵਾਉਂਦੇ ਆ ਤੇ ਆਪਣੀ ਆਪ ਹੀ ਇਹ ਬਦਨਾਮੀ ਕਰਨ ਦੀ ਕੋਸ਼ਿਸ਼ ਕਰਦੇ ਆ। ਔਰ ਉਹ ਤੁਹਾਡੇ ਸਾਹਮਣੇ ਗੱਲ ਤੁਸੀਂ ਆਪ ਹੀ ਉਹ ਗੱਲ ਕਹੀ ਆ ਕਿ ਐਮਐਲਏ ਸਾਹਿਬ ਕਹਿੰਦੇ ਜੀ ਆਓ ਮੈਂ ਮੂਹਰੇ ਖੜਦਾ, ਉਹ ਸਰਕਾਰ ਦਾ ਬੰਦਾ ਹੈ, ਜੇ ਸਰਕਾਰ ਉਹਨੂੰ ਕਹੂਗੀ ਉਹ ਪਾਸੇ ਹਟ ਜੂ ਹਟ ਜਾਊਗਾ, ਜਿਹੜਾ ਕੰਮ ਉਹ ਸਮੂਥਲੀ ਹੋ ਜਾਊਗਾ। Thank you.